ਇਹ ਦਰਿਆ ਬਿਆਸ ਆ ਤੇ ਇਹ ਦਰਿਆ ਬਿਆਸ ਦੇ ਕੰਢੇ ਦੇ ਉੱਤੇ ਇਹ ਜਿਹੜੇ ਜ਼ਿਮੀਂਦਾਰ ਇਸ ਇਲਾਕੇ ਦੇ, ਕਾਫੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਇਸ ਲੋਕਾਂ ਦੇ ਇਹ ਯਤਨਾਂ ਸਦਕੇ ਇਹ ਫਸਲ ਬਚੀ ਹੋਈ ਹੈ। ਪਾਣੀ ਜਿਹੜਾ ਹੈ ਹਜੇ ਹੋਰ ਵੀ ਆ ਰਿਹਾ। ਸੋ ਇਹ ਕੋਸ਼ਿਸ਼ਾਂ ਕਰ ਰਹੇ ਆ ਕਿ ਇਹ ਜੇਕਰ ਇਹਨਾਂ ਦਾ ਕੀਤੇ ਹੋਏ ਯਤਨ, ਇਹ ਬੰਨ੍ਹ ਕਾਮਯਾਬ ਰਹਿੰਦਾ ਤੇ ਇਹਨਾਂ ਦੀ ਹਜ਼ਾਰਾਂ ਏਕੜ ਜ਼ਮੀਨ ਬਚ ਸਕਦੀ ਹੈ। ਤੇ ਬਾਕੀ ਮਹਾਰਾਜ ਦੇ ਅੱਗੇ ਉਹ ਕੋਈ ਸਮਾਂ ਪਰਮੇਸ਼ਰ ਜਾਣਦਾ। ਸੋ ਇਹ ਯਤਨ ਕਰ ਰਿਹਾ, ਬਹੁਤ ਵੱਡੀ ਗੱਲ ਆ। ਢਾਹ ਲੱਗਦੀ ਆ, ਉਹਨੂੰ ਰੋਕਣ ਵਾਸਤੇ ਆ ਜੋ ਪੱਕੇ ਸਟੱਡ ਪੱਥਰ ਦੇ ਵੀ ਹੁੰਦੇ ਆ, ਬੋਰਿਆਂ ਨਾਲ ਭਰ ਕੇ ਵੀ ਇਹ ਸਟੱਡ ਲਾਏ ਜਾਂਦੇ ਆ। ਤੇ ਇੱਕ ਇਹ ਜਿਹੜੇ ਲੋਕ ਆ, ਕਿੱਦਾਂ ਇਹਨਾਂ ਪਾਣੀਆਂ ਦੇ ਨਾਲ, ਜਾਂ ਜੇ ਉੱਥੇ ਸਰਕਾਰ ਦੀ ਪਹੁੰਚ ਨਾ ਹੋਵੇ ਜਿੱਥੇ ਰਹਿੰਦੇ ਆ, ਜੇ ਉੱਥੇ ਆਮ ਲੋਕਾਂ ਦੀ ਪਹੁੰਚ ਨਾ ਹੋਵੇ, ਤੇ ਪਾਣੀਆਂ ਦੇ ਨਾਲ ਕਿਸ ਤਰ੍ਹਾਂ ਇਹਨਾਂ ਦਾ ਰਿਸ਼ਤਾ, ਕਿੱਦਾਂ ਨਜਿੱਠਦੇ ਆ? ਤੇ ਅਸੀਂ ਉਹਦੇ ਵਿੱਚ ਦੇਖਿਆ ਕਿ ਜਿੱਥੇ ਕਾਹ ਉੱਥੇ ਰਾਹ। ਇਹ ਆ ਸਾਰੇ ਬੋਰਿਆਂ ਦਾ, ਪੱਥਰਾਂ ਦਾ, ਇਹਨਾਂ ਦਾ ਹੱਲ ਇੱਕ ਕਾਹ ਨੂੰ ਗਿਣਦੇ ਆ ਵੀ ਕਾਹ ਲਾ ਕੇ ਜਿੱਥੇ ਇਹ ਢਾਹ ਲੱਗ ਰਹੀ ਹੈ ਤੇ ਉਹਨੂੰ ਥੱਲੇ ਬੱਲੀਆਂ ਗੱਡ ਕੇ, ਜਿਹੜਾ ਹੈ ਉਹਦੇ ਵਿੱਚ ਉਹਨੂੰ ਤਾਰਾਂ ਪਾ ਕੇ ਉਹਦੇ ਵਿੱਚ ਕਾਹ ਪਾ ਦਿੰਦੇ ਆ। ਕਾਹ ਪਾਉਣ ਦੇ ਨਾਲ ਜਿਹੜਾ ਦਰਿਆ ਖੋਰ ਰਿਹਾ, ਪਾਣੀ ਖੋਰ ਰਿਹਾ, ਉਹ ਖੋਰਾ ਬੰਦ ਹੋ ਜਾਂਦਾ। ਸੋ ਜਦੋਂ ਹੜ੍ਹ ਆ ਜਾਂਦਾ ਜਾਂ ਪਾਣੀ ਚਲਿਆ ਜਾਂਦਾ, ਉਸ ਵੇਲੇ ਪਿੱਛੇ ਬਹੁਤ ਵੱਡੀ ਤਬਾਹੀ ਵਿਨਾਸ਼ ਛੱਡ ਕੇ ਜਾਂਦਾ, ਜਿਹਦਾ ਅਸੀਂ ਉਦਾਹਰਣਾਂ ਰੋਜ਼ ਦੇਖਦੇ ਹਾਂ। ਪਰ ਉਸ ਤੋਂ ਪਹਿਲਾਂ ਅਸੀਂ ਜੇ ਕੁਛ ਯਤਨ ਕਰ ਸਕਦੇ ਹਾਂ ਬਚਾਅ ਵਾਸਤੇ ਵੀ ਜਿੱਥੇ ਪਾਣੀ ਆ, ਇਹਨਾਂ ਦੇ ਰਸਤੇ ਖੁੱਲ੍ਹੇ ਛੱਡੇ ਜਾਣ, ਇਹਨਾਂ ਦੇ ਵਹਾਅ ਨੂੰ ਖੁੱਲ੍ਹਾ ਛੱਡਿਆ ਜਾਵੇ, ਤਾਂ ਕਿ ਜਦੋਂ ਵੀ ਜ਼ਿਆਦਾ ਪਾਣੀ ਆਉਂਦਾ, ਇਹ ਹੜ੍ਹ ਦਾ ਕਾਰਨ ਨਾ ਬਣੇ। ਸੋ ਇਹੋ ਜਿਹੇ ਬਹਾਦਰ ਯੋਧਿਆਂ ਨੂੰ ਜਿਹੜੇ ਨਿੱਤ ਮੁਹਿੰਮਾਂ ਦੇ ਵਿੱਚ ਸ਼ਾਮਲ ਆ, ਜਦੋਂ ਭਾਖੜਾ ਤੋਂ ਪਾਣੀ ਛੱਡਣ ਦੀ ਗੱਲ ਆਉਂਦੀ ਹੈ, ਜਦੋਂ ਦਰਿਆ ਬਿਆਸ ਵਿੱਚ ਪਾਣੀ ਛੱਡਣ ਦੀ ਗੱਲ ਆਉਂਦੀ ਹੈ, ਤੇ ਇਹ ਜਿਹੜੇ ਇਲਾਕੇ ਦੇ ਲੋਕ ਆ, ਇਹ ਚੁਕੰਨੇ ਹੋ ਕੇ ਇਹ ਪਹਿਰਾ ਵੀ ਦਿੰਦੇ ਆ ਤੇ ਅੱਗੋਂ ਪਿੱਛੋਂ ਵੀ ਇਹ ਪਾਣੀ ਤਬਾਹੀ ਘੱਟ ਹੋਵੇ, ਇਹਦੀ ਨਾਲ ਨੁਕਸਾਨ ਘੱਟ ਹੋਵੇ, ਉਹਦੇ ਵਾਸਤੇ ਰਲ ਕੇ ਯਤਨ ਵੀ ਕਰਦੇ ਆ। ਇਹ ਰਲ ਕੇ ਕੀਤੇ ਹੋਏ ਯਤਨਾਂ ਦੇ ਵਿੱਚੋਂ ਹੀ ਇਹਨਾਂ ਦੇ ਕੁਛ ਯਤਨ ਆ ਤੇ ਇਹ ਯਤਨ ਹਮੇਸ਼ਾ ਜਾਰੀ ਰਹਿੰਦੇ ਆ।